ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਦੁਕਾਨ 'ਤੇ, ਤੇ ਬਲੌਗ ਬੜੇ ਦਿਨਾਂ ਤੋਂ ਸ਼ੁਰੂ ਨਹੀਂ ਕਰਿਆ ਸੀ ਕਿਉਂਕਿ ਬਲੌਗ ਕੀ ਬਣਾਈਏ ਇਹ ਸਮਝ ਨਹੀਂ ਆ ਰਹੀ ਸੀ। ਇਸ ਕਰਕੇ ਆਪਾਂ ਅੱਜ ਬਲੌਗ ਸ਼ੁਰੂ ਕਰਿਆ ਤੇ ਉਮੀਦ ਹੈ ਜੋ ਆਪਾਂ ਬਲੌਗ ਇਹ ਸ਼ੁਰੂ ਕਰਿਆ ਤੁਹਾਨੂੰ ਵਧੀਆ ਲੱਗੂਗਾ। ਉਮੀਦ ਦੇ ਮੁਤਾਬਿਕ ਸਹੀ ਇੱਕ ਮਹੀਨਾ ਹੋ ਗਿਆ ਸੀਗਾ ਸਾਨੂੰ ਕੰਮ ਹੈ ਨਹੀਂ ਸੀ ਦੁਕਾਨ 'ਤੇ, ਤੇ ਇਸ ਕਰਕੇ ਆਪਾਂ ਬਲੌਗ ਨਹੀਂ ਸ਼ੁਰੂ ਕਰਿਆ ਸੀ। ਤੇ ਅੱਜ 2 ਦਿਨ ਹੋ ਗਏ ਹੁਣ ਕੰਮ ਆਇਆ ਤੇ ਮੈਂ ਵੀ ਆਖਿਆ ਚਲੋ ਬਲੌਗ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਮੈਂ ਕੰਮ ਵੀ ਦਿਖਾ ਦਿਆਂ ਕੀ ਕੀ ਕੰਮ ਹੈਗਾ ਤੇ ਕੀ ਕੀ ਕਰਨ ਵਾਲਾ ਤੇ ਕੀ ਕੀ। ਤੇ ਰਿਕੁਐਸਟ ਆਪਣੀ ਇੱਕ ਹੁੰਦੀ ਹੈ ਵੀ ਚੈਨਲ ਆਪਣੇ ਜ਼ਰੂਰ ਸਬਸਕ੍ਰਾਈਬ ਕਰ ਲਓ। ਹੁਣ ਤੁਹਾਨੂੰ ਕੰਮ ਆਪਣੀ ਦੁਕਾਨ 'ਤੇ ਕੀ ਕੀ ਆਇਆ। ਮੋਟਰ ਆਹ ਕੱਢੀ ਆਪਾਂ, ਦੇਖ ਸਕਦੇ ਹੋ ਤੁਸੀਂ, ਅੰਦਰ ਵਾਈਂਡਿੰਗ ਆ ਇਹ, ਦੇਖ ਸਕਦੇ ਹੋ। ਹੁਣੇ ਖੋਲ੍ਹੀ ਹੈ, ਇਹਨੂੰ ਪੱਟਾਂਗੇ। ਤੇ ਇੱਕ ਮੋਟਰ ਆ 20 HP ਦੀ ਆਈ ਹੋਈ ਹੈ ਆਪਣੇ ਕੋਲੇ, ਆਹ ਦੇਖੋ ਜੀ, ਇਹ ਵੀ ਵਾਈਂਡ ਕਰਨੀ ਹੈ, ਤਾਰ ਆ ਪਈ ਹੈ। ਤੇ ਆਹ ਪੁਰਾਣੇ ਬਲੌਗਾਂ 'ਚ ਵੀ ਦੇਖੋ ਪੁਰਾਣੀ ਪਈ ਹੈ, ਉਹ ਦੇਖਦੇ ਹਾਂ ਅੱਜ ਪਈ ਤਾਂ ਅੱਜ ਪਾ ਕੇ ਆਵਾਂਗੇ। ਤੇ ਇੱਕ ਆਹ ਸਟਾਰਟਰ ਤਿਆਰ ਕਰਿਆ, ਦੇਖੋ, ਇੱਕ ਆਹ ਸਟਾਰਟਰ ਤਿਆਰ ਕਰਿਆ, ਦੋ ਸਟਾਰਟਰ ਤਿਆਰ ਕਰਿਆ। ਤੇ ਚਾਹ ਆ ਗਈ ਹੈ ਜੀ ਹੁਣ, ਆਹ ਦੇਖੋ ਚਾਹ ਪੀਂਦੇ ਹਾਂ। ਚਾਹ ਪੀਣ ਤੋਂ ਬਾਅਦ ਜੋ ਮੋਟਰ ਪੱਟਾਂਗੇ, ਤੁਸੀਂ ਵੀ ਦੇਖਿਓ ਆਪਾਂ ਕਿਵੇਂ ਮੋਟਰ ਪੱਟਦੇ ਹਾਂ। ਤੇ ਮੌਸਮ ਦੀ ਆਪਾਂ ਗੱਲ ਕਰੀਏ, ਮੌਸਮ ਕਾਫੀ ਚੇਂਜ ਹੋ ਗਿਆ। ਸਵੇਰੇ ਸਵੇਰੇ ਤਾਂ ਥੋੜ੍ਹੀ ਠੰਡ ਹੁੰਦੀ ਹੈ, ਪਰ ਇਸ ਵੇਲੇ ਨੂੰ ਜੇ ਆਪਾਂ ਧੁੱਪੇ ਖੜ੍ਹਦੇ ਹਾਂ ਗਰਮੀ ਲੱਗਣ ਲੱਗ ਜਾਂਦੀ ਹੈ ਤੇ ਸ਼ਾਮੇ ਠੰਡ ਲੱਗਦੀ ਹੈ। ਤੇ ਮੌਸਮ ਥੋੜ੍ਹਾ ਚੇਂਜ ਹੋਇਆ ਹੋਇਆ ਤੇ ਕਣਕ ਵੀ ਪੂਰੀਆਂ ਆਪਦੇ ਜਵਾਨੀ 'ਤੇ ਆ, ਆਹ ਦੇਖ ਸਕਦੇ ਹੋ। ਤੇ ਪਾਣੀ ਕਣਕਾਂ ਲਾਉਣਾ ਸ਼ੁਰੂ ਹੋ ਗਿਆ ਕਿਉਂਕਿ ਮੀਂਹ ਪਏ ਸੀ ਪਹਿਲਾਂ, ਤੇ ਪਹਿਲਾਂ ਪਾਣੀ ਪੂਣੀ ਚੱਲੀ ਜਾਂਦਾ ਸੀ ਤੇ ਹੁਣ ਪਾਣੀ ਵੀ ਸੂਏ ਦੇ ਵਿੱਚ ਹੈ ਨਹੀਂ ਗਾ ਤੇ ਮੀਂਹ ਵੀ ਹੁਣ ਕੋਈ ਸੰਭਾਵਨਾ ਨਹੀਂ, ਦੱਸ ਜ਼ਰੂਰ ਰਹੇ ਆ ਪਰ ਹਜੇ ਕੋਈ ਸੰਭਾਵਨਾ ਨਹੀਂ। ਇਸ ਕਰਕੇ ਪਾਣੀ ਲਾਉਣਾ ਵੀ ਸ਼ੁਰੂ ਹੋ ਗਿਆ, ਇਸ ਕਰਕੇ ਮੋਟਰਾਂ ਵੀ ਹੁਣ ਆਉਣ ਲੱਗ ਗਈਆਂ। ਤੇ ਪਹਿਲਾਂ ਬਲੌਗ ਇਸ ਕਰਕੇ ਬਣਾਇਆ ਸੀ ਕਿਉਂਕਿ ਘਰੋਂ ਚੱਲਦੇ ਸੀ, 10-11 ਵਜੇ ਆਉਂਦੇ ਸੀ ਦੁਕਾਨ 'ਤੇ, ਦੁਕਾਨ 'ਤੇ ਵਿਹਲੇ ਹੁੰਦੇ ਸੀ, ਵਿਹਲੇ ਆਪਾਂ ਦਿਖਾਈਏ ਕੀ ਕੀ ਬਲੌਗ ਬਣਾਈਏ, ਇਹ ਸਾਰੀ ਸਮਝ ਹੀ ਨਹੀਂ ਆ ਰਹੀ ਸੀ ਮੈਨੂੰ। ਤੇ ਮੈਂ ਇਸ ਕਰਕੇ ਮੈਂ ਕਿਹਾ ਚਲੋ ਜਦੋਂ ਕੰਮ ਆਇਆ ਉਦੋਂ ਹੀ ਬਲੌਗ ਬਣਾਵਾਂਗੇ। ਤੇ ਪਿਛਲੇ 2-3 ਬਲੌਗਾਂ 'ਤੇ ਤੁਸੀਂ ਥੋੜ੍ਹਾ ਰਿਸਪੌਂਸ ਦਿੱਤਾ ਤੇ ਇੱਕ ਤਾਂ YouTube ਵਾਲਿਆਂ ਨੇ ਵੀ ਮੈਨੂੰ ਲੱਗਦਾ ਵੀ ਪਰ 5000 ਬੰਦੇ ਕੋਲੇ ਵੀਡੀਓ ਭੇਜੀ ਹੈ। ਪਹਿਲਾਂ ਮੇਰੀ ਵੀਡੀਓ 1000 ਬੰਦੇ ਕੋਲੇ, 900 ਬੰਦੇ ਕੋਲੇ ਜਾਂਦੀ ਹੁੰਦੀ ਸੀ ਤੇ ਥੋੜ੍ਹੇ ਵਿਊ ਆਏ ਆ। ਉਮੀਦ ਹੈ ਵੀ ਸਬਸਕ੍ਰਾਈਬਰ ਵੀ ਵਧੇ ਆ। ਤੇ ਪਰ ਰਿਕੁਐਸਟ ਜਿਹੜੀ ਹੁੰਦੀ ਹੈ ਵੀ ਸਬਸਕ੍ਰਾਈਬ ਆਪਣੇ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ। ਤੇ ਸਬਸਕ੍ਰਾਈਬ ਨਾ ਤਾਂ ਕਿਸੇ ਦਾ ਕੋਈ ਰੌਲਾ ਹੁੰਦਾ, ਨਾ ਕੋਈ ਹੋਰ, ਨਾ ਕੋਈ ਪੈਸੇ ਲੱਗਦੇ। ਇਸ ਕਰਕੇ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਕਰ ਦਿਆ ਕਰੋ। ਤੇ ਕਰਦੇ ਹਾਂ ਆਪਾਂ, ਪਹਿਲਾਂ ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਮੋਟਰ ਪੱਟਾਂਗੇ। ਬਾਈ ਗੁਰਲਾਲ ਵੀ ਆਉਂਦਾ, ਉਹ ਵੀ ਨਾਲ ਹੈਲਪ ਕਰਾਊਗਾ। ਬਾਈ ਜੀ ਮੋਟਰ ਤੇ ਆਏ ਆ ਮੋਟਰ ਕੱਢਣ, ਤੇ ਗੇੜੀ ਲਾ ਰਹੇ ਆ, ਉਸ ਤੋਂ ਬਾਅਦ ਕੱਢਦੇ ਆ ਮੋਟਰ। ਮਾੜੀ ਗਾਂਹ ਕਰ ਲਾ। ਚੱਲ ਚੱਲ ਬਸ, ਰੱਖ ਦੇ। ਉਹ ਕਿੱਧਰ ਗਿਆ? ਮੋਟਰ ਕੱਢਤੀ, ਉਹ ਪਿੱਛੇ ਆਉਂਦੇ ਆ ਤੇ ਆਪਾਂ ਚੱਲਦੇ ਹਾਂ ਦੁਕਾਨ ਤੇ, ਜਾ ਕੇ ਖੋਲਾਂਗੇ ਮੋਟਰ। ਮੋਟਰ ਖੋਲ ਕੇ ਦੇਖਦੇ ਹਾਂ ਕੀ ਫਾਲਟ ਆ। ਤੇ ਬਲੌਗ ਦੇ ਵਿੱਚ ਤੁਸੀਂ ਆਖੋਗੇ ਮੋਟਰ ਦਿਖਾਈ ਜਾਂਦਾ, ਪਰ ਜੋ ਆਪਣਾ ਕੰਮ ਆਪਾਂ ਦਿਖਾਉਣੇ ਆ। ਆ ਦੇਖੋ, ਦਰਖਤ ਇਸ ਟਾਈਮ ਸੁੱਕੇ ਹੋਏ ਆ, ਅਗਲੇ ਮਹੀਨੇ ਪੋਟ ਕਰਨਗੇ, ਤੁਹਾਨੂੰ ਹਰਿਆਲੀ ਨਹੀਂ ਦਿਖਦੀ ਹੋਣੀ। ਤੇ ਖੇਤਾਂ ਦੇ ਵਿੱਚ ਹਰਿਆਲੀ ਹੈ, ਤੁਹਾਨੂੰ ਦਿਖਾਉਣਾ ਤੁਹਾਨੂੰ। ਤੇ ਮੋਟਰਾਂ ਚੱਲੀ ਜਾਂਦੀਆਂ, ਪਾਈਪ ਲਾਈਨਾਂ, ਸੂਆ ਖਾਲੀ ਆ, ਦੇਖੋ ਸੂਏ ਦੇ ਉੱਤੇ। ਇਹ ਮੋਟਰ ਹੈਗੀ ਆ ਜੀ ਪਰਲੀ ਸਾਈਡ, ਆਪਣੇ ਪਿੰਡ ਤੋਂ 4-5 ਕਿਲੋਮੀਟਰ ਦੂਰ ਆ। ਤੇ ਚੱਲਦੇ ਆਂ ਫਿਰ ਦੁਕਾਨ ਤੇ, ਤੇ ਜਾ ਕੇ ਦਿਖਾਉਣੇ ਤੁਹਾਨੂੰ, ਮੋਟਰ ਖੋਲ੍ਹਦੇ ਆਂ। ਚਲੋ ਜੀ ਫਿਰ ਚੱਲਦੇ ਆਂ। ਮੋਟਰ ਆ ਗਈ ਆ, ਪੰਪ ਖੋਲ ਕੇ ਰੱਖਤਾ ਸਾਈਡ ਤੇ, ਪੰਪ ਸਹੀ ਹੈ ਇਹਦਾ। ਤੇ ਹੁਣ ਖੋਲ੍ਹਦੇ ਆ ਮੋਟਰ, ਤੁਸੀਂ ਵੀ ਦੇਖਿਓ। ਤੇ ਬਾਕੀ ਉਹ ਤੁਹਾਨੂੰ ਦੱਸਿਆ ਸੀ, ਤੜਕੇ ਖੋਲ੍ਹੀ ਸੀ ਮੋਟਰ, ਪੱਟਤੀ ਸੀ। ਤੇ ਹੁਣ ਖੋਲ੍ਹਦੇ ਆ, ਤੁਸੀਂ ਵੀ ਦੇਖਿਓ ਕਿਵੇਂ ਖੋਲ੍ਹਦੇ ਆ ਆਪਾਂ। ਆਪਾਂ ਖੋਲ੍ਹਤੀ ਹੈ ਸਮਰਸੀਬਲ, ਦੇਖ ਸਕਦੇ ਹੋ ਤੁਸੀਂ, ਅੱਡ ਅੱਡ ਕਰਤੀ ਸਾਰੇ ਪਾਰਟ। ਤੇ ਮੋਟਰ ਹੋਈ ਹੈ ਸੜੀ ਹੋਈ ਹੈ। ਕਰਦੇ ਹਾਂ ਸਾਰਾ ਸਮਾਨ ਅੰਦਰ। ਆਪਣੀ ਗੁੜੀਆ ਦਾ ਵੀ ਟਾਈਮ ਹੋ ਗਿਆ, ਬੱਸ ਆਉਣ ਵਾਲੀ ਹੈ ਸਕੂਲ ਵਾਲੀ, ਉਹਨੂੰ ਵੀ ਲੈ ਕੇ ਆਉਣਾ, ਦਿਖਾਵਾਂ ਤੁਹਾਨੂੰ ਵੀ ਬੱਸ। ਚਲੋ ਚੱਲਦੇ ਹਾਂ ਹੁਣ ਘਰੇ, ਸਮਾਨ ਨੂੰ ਕਰਦੇ ਹਾਂ ਪਹਿਲਾਂ ਅੰਦਰ।
ਲਓ ਜੀ, ਅੱਜ ਬਲੌਗ ਦਾ ਦੂਜਾ ਦਿਨ ਤੇ ਅੱਜ ਪਹੁੰਚੇ ਦੁਕਾਨ ਤੇ। ਸਵੇਰ ਦੇ 9 ਦਾ ਟਾਈਮ ਆ ਤੇ ਅੱਜ ਆਪਾਂ ਕੀ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਅੱਜ ਪਹਿਲਾਂ ਅੱਜ ਹੈਗੀ 26 ਜਨਵਰੀ, ਗਣਤੰਤਰ ਦਿਵਸ, ਉਹਦੀਆਂ ਵਧਾਈਆਂ ਸਾਰਿਆਂ ਨੂੰ। ਤੇ ਅੱਜ ਦੇਖੋ ਪਹਿਲਾਂ ਕਰਦੇ ਹਾਂ ਦੁਕਾਨ ਦੀ ਸਫਾਈ ਤੇ ਫਿਰ ਜਿਹੜੀ ਆ ਮੋਟਰ ਪਈ ਆ, ਇਹ ਅੱਜ ਇਹਦੀ ਵਾਰੀ ਆ ਗਈ। ਘੱਟੋ ਘੱਟ ਇਹਨੂੰ ਮਹੀਨਾ ਤੋਂ ਉੱਤੇ ਹੋ ਗਿਆ ਬੰਨੀ ਪਈ ਨੂੰ ਤੇ ਅੱਜ ਇਹ ਪਾ ਕੇ ਆਉਣੀ ਆ। ਇਹਦੀ ਕੇਬਲ ਆ ਉਹ ਗੱਟੇ 'ਚ ਪਈ ਆ। ਤੇ ਆਪਾਂ ਇਸ ਤੋਂ ਬਾਅਦ ਸਫਾਈ ਸਫੂਈ ਕਰਕੇ ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇੱਕ ਤਾਂ ਪੈਂਚਰ ਵਗੈਰਾ ਲਾ ਕੇ ਇੱਥੋਂ ਰੈਡੀ ਕਰਕੇ ਰੱਖ ਲਾਂਗੇ ਤੇ ਉਸ ਤੋਂ ਬਾਅਦ ਮੋਟਰ ਪਾਵਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਸਫਾਈ। ਸਫਾਈ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਤਾਰ ਕੱਲ੍ਹ ਖਿਲਰੀ ਪਈ ਹੈ, ਫਿਰ ਇਸ ਨੂੰ ਵੀ ਆਪਾਂ ਇਕੱਠੀ ਕਰ ਦਿਆਂਗੇ, ਜਿਵੇਂ ਗੱਟੇ ਵਗੈਰਾ 'ਚ ਪਾ ਦਿਆਂਗੇ। ਜਿਵੇਂ ਆਹ ਪਾਈ ਪਈ ਹੈ, ਇੱਕ ਆਹ ਪਈ ਹੈ ਤਾਰ ਇੱਕ ਮੋਟਰ ਦੀ, ਇੱਕ ਮੋਟਰ ਦੀ ਤਾਰ ਆਹ ਪਈ ਹੈ, ਇੱਕ ਮੋਟਰ ਦੀ ਤਾਰ ਆਹ ਪਈ ਹੈ। ਤੇ ਉਹ ਮੋਟਰ ਪਾ ਕੇ ਆਉਣੀ। ਇੱਕ ਸਟਾਰਟਰ ਕੱਲ੍ਹ ਆਪਾਂ ਚੁਕਾ ਤਾ, ਇੱਕ ਸਟਾਰਟਰ ਹਜੇ ਪਿਆ ਆ ਪਿਆ। ਤੇ ਇਸ ਤਰ੍ਹਾਂ ਹੀ ਆਪਾਂ ਬਲੌਗ ਬਣਾਉਣੇ ਆ। ਸਵੇਰ ਦਾ ਤੁਸੀਂ ਮਾਹੌਲ ਬਾਹਰ ਦੇਖ ਸਕਦੇ ਹੋ। ਹੁਣ ਦੇਖੋ ਜੀ, ਸਵੇਰੇ ਸਵੇਰੇ ਤੇਲ ਪਈ ਹੋਈ ਹੈ ਕਣਕਾਂ ਦੇ ਉੱਤੇ, ਉੱਤੇ ਪੈ ਰਹੀ ਹੈ ਧੁੱਪ ਤੇ ਵਧੀਆ ਚਿਲਕ ਰਹੀ ਹੋਣੀ ਆ। ਦੇਖ ਇੱਧਰ ਸੂਰਜ ਦੇਵਤਾ, ਕਰ ਲਓ ਦਰਸ਼ਨ। ਤੇ ਦੁਕਾਨ ਦੇ ਤਾਂ ਆਪਣੇ ਤੁਹਾਨੂੰ ਪਤਾ ਹੀ ਹੈ, ਦਰਸ਼ਨ ਹੋ ਹੀ ਜਾਂਦੇ ਆ ਰੋਜ਼। ਪਿੰਡੋਂ ਬਾਹਰ ਬਾਹਰ ਆਪਣੀ ਦੁਕਾਨ ਆ। ਇੱਧਰ ਖੇਤ, ਇੱਧਰ ਆਪਣਾ ਪਿੰਡ, ਆਹ ਸਾਈਡ ਪਿੰਡ ਆ ਗਿਆ, ਆਹ ਸਾਈਡ ਆ ਗਏ ਖੇਤ। ਤੇ ਚਲੋ ਜੀ, ਕਰਦੇ ਹਾਂ ਦੁਕਾਨ ਦੀ ਸਫਾਈ। ਇਹ ਸਫਾਈ ਹੋ ਗਈ, ਦੇਖ ਸਕਦੇ ਹੋ ਤੁਸੀਂ। ਤੇ ਉਹ ਮੋਟਰ ਆਪਣੀ ਪਈ ਸੀ ਖੂੰਜੇ 'ਚ, ਉਹ ਆਪਾਂ ਕੱਢਤੀ ਬਾਹਰ। ਤੇ ਬਾਕੀ ਮਟੀਰੀਅਲ ਨੂੰ ਆਪਾਂ ਲਾਤੀ ਅੱਗ, ਜੋ ਕਿ ਕਾਗਜ਼ ਪੱਤਰ ਸੀਗਾ ਮੋਟਰਾਂ 'ਚੋਂ ਨਿਕਲਦਾ। ਆਹ ਪਈ ਹੈ, ਧੁੱਪੇ ਰੱਖੀ ਹੋਈ ਹੈ ਕਿਉਂਕਿ ਠੰਡ ਹੈ। ਠੰਡ ਦੇ ਕਾਰਨ ਜੋ ਹੈਗਾ ਇਹ ਥੋੜ੍ਹਾ ਜਿਹਾ ਪ੍ਰੋਬਲਮ ਕਰਦੀ ਹੈ ਤਾਰ, ਕਿਉਂਕਿ ਹਾਰਡ ਹੋ ਜਾਂਦੀ, ਟੁੱਟਣ ਦਾ ਡਰ ਰਹਿੰਦਾ ਸੀ। ਮੈਂ ਧੁੱਪੇ ਰੱਖੀ 10 ਮਿੰਟ। ਹੁਣ ਇਹ ਜੋੜ ਆ ਦੋ, ਉਹ ਲਾਉਣੇ ਆ। ਤੇ ਹਜੇ ਪਾਣੀ ਵਗੈਰਾ ਪਾ ਕੇ ਵੀ ਚੈੱਕ ਕਰਨਾ, ਕਿਉਂਕਿ ਇਹ ਥੱਲੇ ਦੇ ਹੁੰਦਾ ਪਲੇਟ ਲੀਕ ਸੀਗੀ, ਉਹ MC ਲਾਈ ਸੀ ਉਦੋਂ, ਉਦੋਂ ਬਾਅਦ ਪਾਣੀ ਨਹੀਂ ਪਾਇਆ। ਤੇ ਪਾਣੀ ਪਾ ਕੇ ਵੀ ਚੈੱਕ ਕਰਨਾ ਲੀਕ ਵਗੈਰਾ। ਤੇ ਪਹਿਲਾਂ ਭਰ ਕੇ ਲਿਆਉਣੇ ਪਾਣੀ ਤੇ ਉਸ ਤੋਂ ਬਾਅਦ ਚੈੱਕ ਕਰਦੇ ਹਾਂ। ਤੇ ਆਹ ਮੋਟਰ ਵੀ ਅੱਜ ਪੱਟਾਂਗੇ। ਤੇ ਆਪਾਂ ਅੱਜ ਜਾਣਾ ਸੀਗਾ ਮੰਡੀ, ਮੈਂ ਤਕਰੀਬਨ ਤਿਆਰ ਹੋਇਆ ਸੀ ਮੰਡੀ ਵਾਸਤੇ। ਮੈਂ ਜਾ ਕੇ ਪੱਟ ਕੇ ਮੋਟਰ 10 ਮਿੰਟਾਂ 'ਚ ਤੇ ਮੰਡੀ ਤੁਰਦੇ ਹਾਂ। ਤੇ ਮੇਰੇ ਯਾਦ ਹੀ ਨਹੀਂ ਸੀ 26 ਜਨਵਰੀ ਵੀ ਅੱਜ, ਇੱਕ ਤਾਂ ਲਾਸਟ ਸੰਡੇ ਆ, ਛੁੱਟੀ ਵੈਸੇ ਹੀ ਹੁੰਦੀ ਆ ਦੁਕਾਨ 'ਤੇ ਤੋਂ ਸਮਾਨ ਲੈ ਕੇ ਆਉਣੇ ਆ, ਇੱਕ ਅੱਜ 26 ਜਨਵਰੀ ਸੀ। ਤੇ ਚਲੋ ਅੱਜ ਹੋਰ ਕੰਮ ਕਰ ਲਾਂਗੇ, ਜਿੰਨੇ ਕੁ ਸਾਫ਼ ਵਗੈਰਾ ਕਰ ਲਾਂਗੇ ਮੋਟਰਾਂ ਨੂੰ, ਨਾਲੇ ਬਲੌਗ ਪੂਰਾ ਹੋ ਜਾਊਗਾ ਆਪਣਾ। ਤੇ ਚਲੋ ਜੀ ਫਿਰ ਕਰਦੇ ਹਾਂ ਕੰਮ ਸਟਾਰਟ। ਤੇ ਪਹਿਲਾਂ ਇਹਦਾ ਦੇਖਾਂਗੇ ਵੀ ਕੀ ਕੀ ਪੈਣ ਵਾਲਾ, ਕਿਵੇਂ ਸਿਸਟਮ। ਤੇ ਆਹ ਮੋਟਰ ਵੀ ਅੰਦਰ ਵੈਂਡਿੰਗ ਹੈ, ਇਸ ਨੂੰ ਵੈਂਡਿੰਗ ਦੀ ਵੀਡੀਓ ਬਣਾਵਾਂਗੇ ਆਪਾਂ ਇਹਦੀ। ਤੇ ਬਾਕੀ ਆਹ ਮੋਟਰ ਹਜੇ ਕੋਈ ਉੱਤਰ ਜਵਾਬ ਹੀ ਨਹੀਂ ਆਇਆ। ਤੇ ਆਹ ਮੋਟਰ ਦਾ ਵੀ ਹਜੇ ਕੋਈ ਕਨਫਰਮ ਨਹੀਂ ਕਿ ਬੰਨਣੀ ਹੈ ਜਾਂ ਨਹੀਂ, ਆਪਾਂ ਕਰਾਂ ਸੈਟਿੰਗ ਕਰਕੇ ਰੱਖਤੀ। ਤੇ ਚਲੋ ਜੀ ਕਰਦੇ ਹਾਂ, ਪਹਿਲਾਂ ਪਾਣੀ ਭਰ ਕੇ ਲਿਆਉਣੇ ਉੱਥੋਂ। ਤੇ ਪਾਣੀ ਆਪਾਂ ਹਮੇਸ਼ਾ ਉਹ ਮੋਟਰ ਆਪਣੀ ਦੁਕਾਨ ਦੇ ਨਾਲ, ਇੱਧਰ ਮੋਟਰ ਹੈ ਤੇ ਉਹ ਰਹਿ ਗਈ ਆਪਣੀ ਦੁਕਾਨ। ਤੇ ਇੱਥੇ ਭਰਦੇ ਹੁੰਦੇ ਹਾਂ, ਘੜੋਈ ਬਣੀ ਹੋਈ ਹੈ ਇੱਥੇ। ਤੇ ਤੁਹਾਨੂੰ ਦਿਖਾਉਣਾ ਤੁਹਾਨੂੰ ਵੀ। ਆਹ ਦੇਖੋ ਜੀ ਪਾਣੀ, ਇੱਥੇ ਪਾਣੀ ਹਮੇਸ਼ਾ ਆਪਾਂ ਭਰਦੇ, ਇੱਥੇ ਹੀ ਮੋਟਰ ਵਗੈਰਾ ਚੈੱਕ ਕਰਦੇ ਹਾਂ। ਲਓ ਜੀ ਪਾਣੀ ਭਰ ਲਿਆ, ਪਾਣੀ ਆਪਾਂ ਲੈ ਆਂਦਾ ਜੀ। ਹੁਣ ਆਪਾਂ ਪਾਉਣੇ ਮੋਟਰ ਦੇ ਵਿੱਚ, ਕਰਦੇ ਚੈੱਕ, ਤੇ ਉਸ ਤੋਂ ਬਾਅਦ ਪੈਂਚਰ ਵਗੈਰਾ ਲਾਉਣੇ ਆ ਤੇ ਬਾਕੀ ਦਿਖਾਉਣੇ ਤੁਹਾਨੂੰ ਵੀ। ਅਸੀਂ ਮੋਟਰ ਪਾਉਣ ਤੇ ਬੋਰ ਦੇਖਿਆ ਨਹੀਂ, ਸਾਰੀ ਗੇੜੀ ਗੂੜੀ ਚੱਕ ਲਈ ਸੀ। ਦੁਬਾਰੇ ਮੋਟਰ ਲੱਦ ਤੀ ਕਿਉਂਕਿ ਬੋਰ ਸਾਰੇ ਖਰਾਬ ਹੋਇਆ ਪਿਆ, ਅੰਦਰੋਂ ਮਿੱਟੀ ਦਾ ਭਰਿਆ ਪਿਆ। ਤੇ ਹੁਣ ਚੱਲਦੇ ਹਾਂ ਘਰੇ। ਤੇ ਪੈਪਾਂ ਪਹਿਲਾਂ ਇੱਥੇ ਪਈਆਂ ਸੀ, ਹੁਣ ਕਿਤੇ ਹੋਰ ਰੱਖਤੀਆਂ ਚੱਕ ਕੇ। ਤੇ ਇੱਥੇ ਮੋਟਰ ਨਹੀਂ ਪਈ, ਦੁਬਾਰੇ ਦੁਕਾਨ 'ਤੇ ਫਿਰ ਰੱਖ ਦਾਂਗੇ ਲਿਜਾ ਕੇ। ਲਓ ਜੀ ਮੋਟਰ ਤਿਆਰ ਹੋ ਗਈ ਆ, ਵੈਂਡਿੰਗ ਕਰਕੇ ਤੇ ਬਾਹਰ ਬਾਈ ਕਰੀ ਜਾਂਦਾ ਸਫਾਈ। ਤੇ ਹੁਣ ਕਨੈਕਸ਼ਨ ਵਗੈਰਾ ਕਰਦੇ ਹਾਂ, ਉਸ ਤੋਂ ਬਾਅਦ ਕਰਾਂਗੇ ਫਿੱਟ। ਤੇ ਤਾਰ ਇਹਦੀ ਲੈ ਆਂਦੀ ਸੀ, ਦੂਜੀ ਮੋਟਰ ਦੀ ਤਾਰ ਵੀ ਆ ਗਈ, ਉਹ ਪਈ ਹੈ। ਤੇ ਫਿਰ ਉਹਨੂੰ ਵੈਂਡਿੰਗ ਕਰਾਂਗੇ ਕੱਲ੍ਹ ਨੂੰ, ਉਹਦੀ ਵੀਡੀਓ ਵੀ ਸ਼ਾਇਦ ਬਣਾਈਏ। ਤੇ ਅੱਜ ਸਵੇਰੇ ਸਵੇਰੇ ਮੰਡੀ ਗਏ ਸੀ, ਮੰਡੀ ਜਾ ਕੇ ਤਾਰ ਲੈ ਆਏ ਤੇ ਵੈਂਡਿੰਗ ਹੋ ਗਈ ਆ।
ਲਓ ਜੀ, ਬਲੌਗ ਸ਼ੁਰੂ ਕਰਨ ਨੂੰ ਅੱਜ ਤੀਜਾ ਦਿਨ ਹੋ ਗਿਆ ਤੇ ਬਲੌਗ ਹਜੇ ਪੂਰਾ ਨਹੀਂ ਹੋਇਆ ਤੇ ਐਂ ਹੁੰਦਾ ਵੀ ਬਲੌਗ ਕਿੱਥੇ ਐਂਡ ਕਰੀਏ। ਤੇ ਅੱਜ ਆਏ ਹਾਂ ਦੁਕਾਨ 'ਤੇ, ਸਵੇਰ ਦੇ 8:30 ਦਾ ਟਾਈਮ ਹੈ। ਤੇ ਕੱਲ੍ਹ ਆਪਾਂ ਆਹ ਮੋਟਰ ਆ ਜੋ ਇਹ ਫਿੱਟ ਕਰਤੀ ਸੀ ਤੇ ਆਹ ਦੇਖੋ ਜੀ, ਜੋ 15 HP ਦੀ ਇਹਦਾ ਪੰਪ ਆ ਪਿਆ। ਤੇ ਅੱਜ ਆਪਾਂ ਇਹਦੇ ਪੇਪਰ ਵਗੈਰਾ ਪਾਤੇ ਸੀ ਕੱਲ੍ਹ ਤੇ ਅੰਦਰ ਵੈਂਡਿੰਗ ਜੋ ਮੋਟਰ ਹੈ ਫਿੱਟ ਵੈਂਡਿੰਗ ਕਰਾਂਗੇ। ਤੇ ਇੱਕ ਸਟਾਰਟਰ ਹੋਰ ਆਇਆ ਆਪਣੇ ਵਾਸਤੇ ਬਣਾਉਣ ਵਾਸਤੇ, ਪਲਾਈ ਵਿੱਚ ਲਾ ਕੇ ਟਰੰਕ ਦੇ ਵਿੱਚ ਇਹਨੂੰ ਫਿੱਟ ਕਰਨਾ। ਤੇ ਬਾਕੀ ਤੁਹਾਨੂੰ ਬਾਹਰ ਦਾ ਦਿਖਾਉਣਾ ਮਾਹੌਲ, ਪੂਰੀ ਧੁੱਪ ਖਿੜੀ ਹੋਈ ਹੈ ਇਸ ਟਾਈਮ। ਆਹ ਦੇਖੋ ਜੀ ਚਾਰੇ ਪਾਸੇ, ਤੇ ਇਸ ਪਾਸੇ ਤੁਸੀਂ ਸੂਰਜ ਦੇ ਦਰਸ਼ਨ ਵੀ ਕਰ ਸਕਦੇ ਹੋ ਮੋਬਾਈਲ ਦੇ ਰਾਹੀਂ। ਤੇ ਅੱਜ ਆਏ ਹਾਂ ਦੁਕਾਨ 'ਤੇ ਤੇ ਅੱਜ ਵਲੌਗ ਪੂਰਾ ਕਰਾਂਗੇ, ਮੋਟਰ ਬੰਨ੍ਹ ਕੇ ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ। ਤੇ ਉਮੀਦ ਹੈ ਜੋ ਵੀ ਛੋਟੇ ਛੋਟੇ ਕਲਿੱਪ ਮੈਂ 3 ਦਿਨਾਂ ਵਿੱਚ, ਚੌਥਾ ਦਿਨ ਅੱਜ ਵਲੌਗ ਇਕੱਠਾ ਕਰਿਆ, ਤੇ ਉਮੀਦ ਹੈ ਤੁਹਾਨੂੰ ਸਾਡਾ ਇਕੱਠਾ ਕਰਿਆ ਹੋਇਆ ਵਲੌਗ ਤੋੜ ਮਰੋੜ ਵਧੀਆ ਲੱਗੂਗੀ। ਚਲੋ ਜੀ, ਫਿਰ ਅੱਜ ਪਹਿਲਾਂ ਇੱਕ ਮੋਟਰ 'ਤੇ ਜਾ ਕੇ ਆਉਣੇ ਆ ਤੇ ਉਸ ਤੋਂ ਬਾਅਦ ਰੋਟੀ ਖਾ ਕੇ ਆਵਾਂਗੇ ਤੇ ਉਸ ਤੋਂ ਬਾਅਦ ਦੁਪਹਿਰ ਨੂੰ ਇਹਨੂੰ ਵੈਂਡਿੰਗ ਕਰਾਂਗੇ, ਕਿਉਂਕਿ ਸਵੇਰੇ ਸਵੇਰੇ ਹੁਣ ਇਕੱਲੇ ਬੰਦੇ ਤੋਂ ਵੈਂਡਿੰਗ ਨਹੀਂ ਹੁੰਦੀ। ਬਾਈ ਗੁਰਲਾਲ ਹਜੇ ਆਇਆ ਨਹੀਂ, ਪੇਪਰ ਵਗੈਰਾ ਪਾਏ ਪਏ ਆ, ਕੋਇਲ ਬਣਾ ਦਿਆਂਗੇ ਬਸ। ਤੇ ਹੁਣ ਮੈਂ ਫਰਮਾ ਦਾ ਸੈੱਟ ਕਰ ਦਿੰਦਾ, ਫਰਮਾ ਸੈੱਟ ਕਰਕੇ ਮੁੜ ਕੇ ਕੋਇਲ ਬਣਾ ਦਿਆਂਗੇ ਤੇ ਪਾ ਦਿਆਂਗੇ। ਸ਼ੁਰੂ ਕਰਤੀ ਹੈ, ਇੱਕ ਕੋਇਲ ਪਾਤਾ, ਦੇਖ ਸਕਦੇ ਹੋ ਤੁਸੀਂ ਸਾਹਮਣੇ ਅੰਦਰ ਵੈਂਡਿੰਗ ਹੈ। ਆਹ ਦੇਖੋ ਜੀ, ਬਾਕੀ ਆਹ ਟਰੰਕ ਦੇ ਵਿੱਚ ਆਪਾਂ ਬੋਰਡ ਵੀ ਜੋ ਅੰਦਰ ਪਿਆ ਲਾਉਣਾ, ਆਹ ਪਲਾਈ ਲਾਉਣੀ ਹੈ ਉਸ 'ਤੇ। ਤੇ ਬਾਕੀ ਜਦੋਂ ਫਿਨਿਸ਼ਿੰਗ ਹੋਈ ਮੋਟਰ ਦੀ, ਸਾਰੇ ਕੋਇਲ ਪਾ ਤੇ ਤੁਹਾਨੂੰ ਫੇਰ ਦਿਖਾਊਂਗਾ ਤੇ ਬੋਰਡ ਵੀ ਬਣਾਊਂਗਾ। ਅੱਜ ਬਲੌਗ the and ਵੀ ਕਰਾਂਗੇ ਤੇ ਤੁਹਾਨੂੰ ਸਾਰਾ ਕੁਝ ਦਿਖਾ ਕੇ ਵੀ ਕੀ ਕੀ ਕੰਮ ਆਪਾਂ ਕਰਿਆ। ਤੇ ਦੂਜੀ ਮੋਟਰ ਪਾ ਕੇ ਵੀ ਆਉਣੀ ਅੱਜ, ਉਹ ਸਾਹਮਣੇ ਪਈ ਹੈ। ਲਓ ਜੀ, ਸਟਾਰਟਰ ਆਪਾਂ ਬਣਾਤਾ, ਗ੍ਰਿਪ ਲਾਤੇ, ਮੀਟਰ ਲਾਤਾ ਤੇ ਬਕਸੇ ਦੇ ਮੇਚ ਦਾ ਬਣਾ ਲਿਆ ਆਪਾਂ, ਸਵੇਰੇ ਲਾ ਕੇ ਆਵਾਂਗੇ। ਤੇ ਮੋਟਰ ਵੀ ਵੈਂਡਿੰਗ ਕਰਤੀ ਬਾਹਰ, ਦੇਖੋ ਦੂਜੀ ਵੀ ਵੈਂਡਿੰਗ ਕਰੀ ਪਈ ਹੈ। ਤੇ ਅੱਜ ਇਹ ਨਹੀਂ ਪਾਈ ਆਪਾਂ, ਪਾਉਣੀ ਹੈ ਜੀ ਕੱਲ੍ਹ ਨੂੰ ਮੋਟਰ, ਇਸ ਕਰਕੇ ਅੱਜ ਨਹੀਂ ਜਾਇਆ ਗਿਆ। ਤੇ ਹੋਰ ਕੋਈ ਕੰਮ ਨਹੀਂ ਗਾ।
ਤੇ ਆਹ ਤੁਸੀਂ ਤੇਲ ਡੁੱਲਿਆ ਦੇਖ ਸਕਦੇ ਹੋ ਸਟਾਰਟਰ ਦਾ, ਖਰਾਬ ਤੇਲ ਹਰਾ ਹੋਇਆ ਪਿਆ ਦਿਖ ਰਿਹਾ ਹੋਊਗਾ ਤੁਹਾਨੂੰ। ਤੇ ਬਾਕੀ ਸ਼ਾਮ ਦਾ ਵਕਤ ਹੋ ਗਿਆ, ਦੇਖ ਸਕਦੇ ਹੋ ਤੁਸੀਂ ਸਵੇਰ ਦੇ ਆਪਾਂ ਆਏ ਹਾਂ ਇੱਥੇ। ਤੇ ਉਮੀਦ ਹੈ ਕਿ ਇਹ ਤੋਂ ਬਾਅਦ ਆਪਣੇ ਕੋਲੇ ਕੇਰਾਂ ਫਿਲਹਾਲ ਕੰਮ ਤਾਂ ਹੈਗਾ ਪਰ ਮੋਟਰ ਦਾ ਨਹੀਂ ਆਇਆ। ਤੇ ਕੱਲ੍ਹ ਨੂੰ ਆਪਾਂ ਜਾਣਾ ਜੀ ਖੇਡਣ, ਸ਼ਾਇਦ ਟੂਰਨਾਮੈਂਟ 'ਤੇ ਕ੍ਰਿਕਟ ਖੇਡਦੇ ਹਾਂ ਆਪਾਂ। ਤੇ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ, ਮੋਟਰ ਪਾ ਕੇ ਉਸ ਤੋਂ ਬਾਅਦ ਖੇਡਣ ਵੀ ਜਾਵਾਂਗੇ। ਤੇ ਇਹ ਸੀਗਾ ਜੀ ਸਾਡਾ ਅੱਜ ਦਾ 3-4 ਦਿਨਾਂ ਦੇ ਵਿੱਚ ਇਕੱਠਾ ਕਰਿਆ ਹੋਇਆ ਬਲੌਗ। ਉਮੀਦ ਹੈ ਬਲੌਗ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਤੇ ਚੈਨਲ ਨੂੰ ਆਪਣੇ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ, ਸ਼ੁਕਰੀਆ ਮੇਰੀ ਵੀਡੀਓ ਦੇਖਣ ਵਾਸਤੇ। ਤੇ ਚੈਨਲ ਜ਼ਰੂਰ ਲਾਜ਼ਮੀ ਸਬਸਕ੍ਰਾਈਬ ਕਰ ਲਿਓ।